ਮੇਰਾ ਨਾਮ ਜੋਗਿੰਦਰਪਾਲ ਗੱਬਰ ਹੈ ਜੀ, ਜਨਤਾ ਪ੍ਰੀਤ ਨਗਰ।
ਕਿੱਥੋਂ ਦੇ ਭਾਈ ਰਹਿਣ ਵਾਲੇ ਹੋ?
ਮੈਂ ਮੌਜੂਦਾ ਕੌਂਸਲਰ ਦਾ ਪਤੀ ਹਾਂ ਜੀ।
ਅੱਛਾ, ਤੁਹਾਡੀ ਗੱਡੀ ਚੱਕੀ ਗਈ ਹੈ, ਚੋਰਾਂ ਵੱਲੋਂ ਚੱਕੀ, ਕਦੋਂ ਚੱਕੀਚੀ, ਕਿਵੇਂ ਚੱਕੀ ਗਈ ਗੱਡੀ, ਕਿਹੜੀ ਗੱਡੀ ਸੀ ਨਾਲ?
ਸਰ, ਸਾਢੇ ਬਾਰਾਂ ਵਜੇ ਮੇਰੀ ਫੈਮਿਲੀ, ਮਿਸਿਜ, ਸਿਸਟਰ ਦੇ ਭਾਬੀ ਤੇ ਮੇਰਾ ਭਤੀਜਾ, ਉਹ ਫੰਕਸ਼ਨ ਤੋਂ ਆਏ ਨੇ ਸਾਢੇ ਬਾਰਾਂ ਵਜੇ, ਤੇ ਸਾਢੇ ਬਾਰਾਂ ਵਜੇ ਘਰ ਦੇ ਗੇਟ ਦੇ ਬਾਹਰ ਗੱਡੀ ਖੜੀ ਕੀਤੀ ਹੈ ਜੀ।
ਹਾਂ
ਤੇ ਦੋ ਵੱਜ ਕੇ ਤੇ ਵੀਹ ਮਿੰਟ ਤੇ ਇੱਕ ਗੱਡੀ ਆਈ ਹੈ, ਸਵਿਫਟ ਕਲਰ, ਸਵਿਫਟ ਗੱਡੀ ਹੈ, ਬਲੈਕ ਕਲਰ ਦੀ ਉਹਦੀ ਛੱਤ ਹੈ।
ਹੂੰ
ਉਹ ਗੱਡੀ ਆਈ, ਉਹਦੇ ਵਿੱਚੋਂ ਦੋ ਮੁੰਡੇ ਉਤਰ ਕੇ, ਉਹ ਸੀ ਸੀ ਟੀ ਵੀ ਕੈਮਰੇ ਦੀ ਫੁਟੇਜ ਸਾਡੇ ਕੋਲ ਹੀ, ਉਹ ਦੋ ਮੁੰਡੇ ਉਤਰ ਕੇ ਆਏ ਨੇ, ਉਹਨਾਂ ਨੇ ਬੋਰੰਟ ਖੋਲ੍ਹਿਆ।
ਹੂੰ ਹਾਂ
ਬੋਰੰਟ ਖੋਲ੍ਹ ਕੇ ਉਸ ਤੋਂ ਬਾਅਦ ਦੇ ਵਿੱਚੋਂ ਜਿਹੜੀ ਇਹ ਬੈਟਰੀ ਤੋਂ ਉਹਨਾਂ ਨੇ ਉਹਦਾ ਕਨੈਕਸ਼ਨ ਕੱਟਣਾ ਸੀਗਾ, ਉਹਦੀ ਉਹ ਗੱਡੀ ਦੇ ਵਿੱਚ ਜਿਹੜੀ ਉਹਨਾਂ ਦੇ ਕੋਲੇ ਗੱਡੀ ਖੜੀ ਸੀਗੀ, ਉਹਦੇ ਵਿੱਚੋਂ ਲੱਗਦਾ ਐਵੇਂ ਵੀ ਜਿਵੇਂ ਕੋਈ ਉਹ ਕੋਈ ਚਾਬੀ ਚੁਬੀ ਲੈ, ਨਹੀਂ ਜੀ ਨਹੀਂ, ਚਾਬੀ ਚੁਬੀ ਲੈ ਕੇ ਆਇਆ, ਉਹਦੇ ਨਾਲ ਉਹਨੇ ਬੈਟਰੀ ਤੋਂ ਕੋਈ ਚੀਜ਼ ਕੱਟੀ ਏ, ਫਿਰ ਉਹਨੇ ਗੱਡੀ ਖੋਲ੍ਹ ਲਈ ਏ।
ਹੂੰ ਪਾਵਰ ਉਧਰੋਂ ਲਾ ਕੇ ਸਟਾਰਟ ਕੀਤੀ, ਕੁਛ ਐਵੇਂ ਕੀਤਾ ਕੁਛ? ਅੱਛਾ, ਹਾਂ, ਠੀਕ ਹੈ।
ਗੱਡੀ ਖੋਲ੍ਹ ਕੇ ਉਹ ਰੇੜ ਕੇ ਪਿੱਛੇ ਲੈ ਕੇ ਗਿਆ ਨੇ। ਪਿਛਲੀ ਗਲੀ ਦੇ ਵਿੱਚ ਹਨੇਰਾ, ਉੱਥੇ ਉਹਨਾਂ ਨੇ ਖੜ੍ਹ ਕੇ ਕੋਈ ਦਸ ਪੰਦਰਾਂ ਮਿੰਟ ਲਾਏ ਨੇ। ਉੱਥੋਂ ਗੱਡੀ ਸਟਾਰਟ ਕਰਕੇ ਸਾਡੇ ਘਰ ਦੇ ਸਾਹਮਣੇ ਸਾਈ ਡੇਅਰੀ ਹੈਗੀ, ਅਸੀਂ ਉੱਥੋਂ ਵੇਖਿਆ ਤੇ ਕਰੀਬ ਤਿੰਨ ਕੁ ਵਜੇ ਉੱਥੋਂ ਗੱਡੀ ਨਿਕਲੀ ਹੈ ਜੀ।
ਸਾਢੇ ਬਾਰਾਂ ਦੇ ਲੱਗੇ, ਤਿੰਨ ਵਜੇ ਲੈ ਕੇ ਗਏ ਆ।
ਆਹ ਨਹੀਂ ਜੀ ਨਹੀਂ, ਦੋ ਦੋ ਕੁ ਵਜੇ।
ਹੂੰ ਦੋ ਕੁ ਵਜੇ ਲੱਗੇ, ਮਤਲਬ ਘੰਟਾ ਡੇਢ ਘੰਟਾ ਲਾਇਆ ਉਹਨਾਂ ਨੇ।
ਹਾਂ, ਨਹੀਂ ਜੀ, ਅਸੀਂ ਸਾਢੇ ਬਾਰਾਂ ਵਜੇ ਆਏ ਹਾਂ ਫੰਕਸ਼ਨ ਤੋਂ, ਤੇ ਜਿਹੜੇ ਚੋਰ ਨੇ ਉਹ ਦੋ ਵੱਜ ਕੇ ਵੀਹ ਮਿੰਟ ਤੇ ਆਏ ਨੇ।
ਠੀਕ ਹੈ, ਮਤਲਬ ਘੰਟੇ ਕੁ ਦੇ ਵਿੱਚ ਵਿੱਚ ਉਹ ਗੱਡੀ ਲੈ ਗਏ ਆ ਉੱਥੋਂ ਉਹਨੂੰ ਸਟਾਰਟ ਕਰਕੇ।
ਦੋ ਵੱਜ ਕੇ ਵੀਹ ਮਿੰਟ ਤੋਂ ਤਿੰਨ ਤਿੰਨ ਵਜੇ ਦੇ ਵਿੱਚ ਵਿੱਚ ਗੱਡੀ ਲੈ ਕੇ ਗਿਆ ਜੀ।
ਗੱਡੀ ਸਟਾਰਟ ਕਰਕੇ ਲਗਾਏ ਆ ਜਾਂ?
ਹਾਂਜੀ, ਸਟਾਰਟ ਕਰਕੇ ਲੈ ਕੇ ਗਿਆ ਜੀ।
ਅੱਛਾ, ਤੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ, ਮੈਂ ਥਾਣਾ ਸਿਟੀ ਕੰਪਲੇਨ ਕੀਤੀ ਹੈ ਜੀ।
ਕੀ ਕਹਿੰਦੀ ਪੁਲਿਸ?
ਪੁਲਿਸ ਏਐਸਆਈ ਰਮਨ ਕੁਮਾਰ ਜੀ ਹੈਗੇ ਨੇ, ਉਹਨਾਂ ਨੇ ਤਾਂ ਇਹ ਕਿਹਾ ਵੀ ਤੁਸੀਂ ਵੀ ਭਾਲ ਕਰੋ, ਵੀ ਤੁਸੀਂ ਪਤਾ ਕਰੋ, ਜਿੱਥੇ ਕਿਤੇ ਮੇਰੀ ਲੋੜ ਪੈਂਦੀ ਹੈ ਮੈਨੂੰ ਦੱਸੋ।
ਹਾਂ, ਅੱਛਾ, ਕਿੱਧਰ ਨੂੰ ਗਈ ਲੱਗਦੀ ਤੁਹਾਨੂੰ ਗੱਡੀ? ਜਿਹੜੇ ਲੋਕ ਵੀਡੀਓ ਦੇਖਦੇ ਆ ਤੁਹਾਡੇ ਨਾਲ ਸੰਪਰਕ ਕਰਨ, ਗੱਡੀ ਜੇ ਪਤਾ ਲੱਗਦੀ ਹੈ, ਗੱਡੀ ਦਾ ਨੰਬਰ ਦੱਸ ਦਿਓ, ਗੱਡੀ ਦਾ ਹੁਲੀਆ ਦੱਸ ਦਿਓ ਤੇ ਕਿੱਧਰ ਨੂੰ ਗੱਡੀ ਤੁਹਾਨੂੰ ਲੱਗਦਾ ਗਈ ਆ
ਗੱਡੀ ਦਾ ਨੰਬਰ ਹੈਗਾ ਜੀ ਐਚ ਆਰ ਤਿਰਾਸੀ ਉੱਨੀ ਜ਼ੀਰੋ ਚਾਰ, ਦੋ ਹਜ਼ਾਰ ਸੋਲਾਂ ਮਾਡਲ ਹੈ, ਵਾਈਟ ਕਲਰ ਦੀ ਗੱਡੀ ਹੈ, ਸਕੋਰਪੀਓ ਗੱਡੀ ਹੈ। ਔਰ ਉਹਦੇ ਪਿੱਛੇ ਜਿਹੜੀ ਹੈ, ਜਿਹੜੀ ਚੋਰਾਂ ਕੋਲੇ ਗੱਡੀ ਹੈ, ਗੱਡੀ ਉਹ ਵੀ ਵੇਖਣ 'ਚ ਨਵੀਂ ਲੱਗਦੀ ਹੈ, ਲੇਕਿਨ ਉਹ ਸਵਿਫਟ ਨਵੀਂ ਗੱਡੀ ਹੈ, ਨਵੇਂ ਮਾਡਲ ਦੀ, ਔਰ ਉਹਦੀ ਛੱਤ ਕਾਲੀ ਹੈ।
ਔਰ ਕਿੱਧਰ ਨੂੰ ਗਈ ਲੱਗਦੀ ਹੈ ਗੱਡੀ ਤੁਹਾਡੇ ਮੁਤਾਬਕ?
ਅਸੀਂ ਉਹਦੀ ਜ ਅਸੀਂ ਜਿਹੜੇ ਕੈਮਰੇ ਦੀ ਚੈਕਿੰਗ ਕਰ ਰਹੇ ਹਾਂ ਨਾ ਜੀ, ਉਹ ਜੀਰਾ ਰੋਡ ਤੇ ਗੱਡੀ ਆਈ ਹੈ ਜੀ।
ਜੀਰਾ ਰੋਡ ਨੂੰ ਗਈ ਹੈ।
ਹਾਂਜੀ
ਅੱਛਾ, ਹੁਣ ਤੁਸੀਂ ਭਾਲ ਕਰ ਰਹੇ ਹੋ ਫਿਰ?
ਹਾਂਜੀ, ਅਸੀਂ ਭਾਲ ਕਰ ਰਹੇ ਹਾਂ ਜੀ।
ਕਿੰਨੇ ਕੁ ਕੈਮਰੇ ਚੈੱਕ ਕਰ ਲਏ ਆ?
ਅਸੀਂ ਤਕਰੀਬਨ ਜੀ ਸ਼ਹਿਰ ਦੇ ਵੀ ਕੀਤੇ ਨੇ, ਤੇ ਹੁਣ ਅਸੀਂ ਆ ਜੀਰਾ ਰੋਡ ਦੇ ਘੱਟ ਤੋਂ ਘੱਟ ਵੀ ਜ਼ਿਆਦਾ ਨਹੀਂ, ਤਿੰਨ ਚਾਰ ਪੰਜ ਚਾਰ ਪੰਜ ਤਾਂ ਕੈਮਰੇ ਅਸੀਂ ਚੈੱਕ ਕਰ ਹੀ ਚੁੱਕੇ ਹਾਂ ਜੀ।
ਹਾਂ ਹੂੰ, ਬੰਦੇ ਕਿੰਨੇ ਸੀ ਗੱਡੀ ਵਾਲੇ ਜਿਹੜੇ ਆਏ ਸੀ ਲੈਣ?
ਫਿਲਹਾਲ ਤਾਂ ਜਿਹੜੇ ਉੱਤਰ ਕੇ ਗੱਡੀ ਦੇ ਵਿੱਚੋਂ ਆਏ ਉਹ ਤਾਂ ਦੋ ਹੀ ਵੇਖੇ ਨੇ ਜੀ, ਬਾਕੀ ਜੇ ਗੱਡੀ ਦੇ ਵਿੱਚ ਕੋਈ ਹੋਰ ਵੀ ਹੋ ਸਕਦੇ ਨੇ।
ਹੂੰ ਹਥਿਆਰ ਹਥਿਊਰ ਵੀ ਕੋਈ ਲੱਗਦਾ ਸੀ ਉਹਨਾਂ ਕੋਲੇ ਜਾਂ
ਜਿਹੜੇ ਕੈਮਰੇ ਦੇ ਵਿੱਚ ਵੇਖਿਆ ਜੀ, ਉਹਨਾਂ ਦੇ ਵਿੱਚ ਤਾਂ ਉਹਨਾਂ ਦੇ ਕੋਲੇ ਹਥਿਆਰ ਨਹੀਂ ਹੈਗਾ, ਗੱਡੀ ਦੇ ਵਿੱਚ ਹਥਿਆਰ ਹੋ ਸਕਦੇ ਨੇ।
ਹੋ ਸਕਦੇ ਆ?
ਹਾਂਜੀ,
ਪਹਿਲਾਂ ਵੀ ਕੋਈ ਲਾਗੇ ਤਾਗੇ ਕਦੇ ਚੋਰੀ ਹੋਈ ਇਸ ਤਰ੍ਹਾਂ ਦੀ?
ਇੱਦਾਂ ਦਾ ਮੈਂ ਤਾਂ ਪਹਿਲੀ ਵਾਰੀ ਵੇਖਿਆ ਜੀ।
ਹੂੰ, ਕੀ ਮੰਗ ਆ ਤੁਹਾਡੀ ਪੁਲਿਸ ਤੋਂ ਹੁਣ?
ਪੁਲਿਸ ਤੋਂ ਮੇਰੀ ਮੰਗ ਇਹ ਹੈਗੀ ਹੈ ਜੀ, ਉਹ ਗੱਡੀ ਦੀ ਜਿੰਨੀ ਵੀ ਜਲਦੀ ਤੋਂ ਜਲਦੀ ਹੋ ਸਕਦਾ ਵੀ ਭਾਲ ਕਰਾਈ ਜਾਵੇ, ਉਹ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜਿਆ ਜਾਵੇ।